ਹੈ ਜਾਂ ਜ਼ਮੀਨ ਫਟ ਰਹੀ ਹੈ। ਪਿਛਲੇ 4 ਦਿਨਾਂ ਤੋਂ ਸਿਰਫ ਮੀਂਹ ਹੀ ਨਹੀਂ ਪੈ ਰਿਹਾ, ਕੁਦਰਤ ਦਾ ਕਹਿਰ ਵੀ ਵਰ ਰਿਹਾ ਹੈ ਅਤੇ ਉੱਤਰ ਪੂਰਬੀ ਭਾਰਤ ਇਸ ਤਬਾਹੀ ਨਾਲ ਸਭ ਤੋਂ ਵੱਧ ਪ੍ਰਭਾਵਿਤ ਹੋਇਆ ਹੈ। ਤਾਂ ਇੱਕ ਬੇਹੱਦ ਹੀ ਦਰਦਨਾਕ ਖਬਰ ਇਸ ਵੇਲੇ ਸਿੱਕਮ ਤੋਂ ਸਾਹਮਣੇ ਆ ਰਹੀ ਹੈ। ਭਾਰੀ ਮੀਂਹ ਤੋਂ ਬਾਅਦ ਸਿੱਕਮ ਦੇ ਵਿੱਚ ਇੱਕ ਫੌਜੀ ਕੈਂਪ ਜ਼ਮੀਨ ਖਿਸਕਣ ਦੀ ਲਪੇਟ ਦੇ ਵਿੱਚ ਆ ਗਿਆ, ਜਿਸ ਦੇ ਵਿੱਚ 3 ਜਵਾਨਾਂ ਦੀ ਮੌਤ ਹੋ ਗਈ ਹੈ, ਜਿਨ੍ਹਾਂ ਦੀਆਂ ਲਾਸ਼ਾਂ ਬਰਾਮਦ ਕਰ ਲਈਆਂ ਗਈਆਂ ਹਨ। ਜਿਹੜੇ ਦੇਸ਼ ਦੇ ਰੱਖਿਅਕ ਹਨ, ਲੋਕਾਂ ਦੇ ਰੱਖਿਅਕ ਹਨ, ਉਹ ਵੀ ਇਸ ਤਰਾਸਦੀ ਦੇ ਅੱਗੇ ਬੇਵਸ ਦਿਖਾਈ ਦੇ ਰਹੇ ਨੇ। ਮਲਬੇ ਵਿੱਚੋਂ 4 ਲੋਕਾਂ ਨੂੰ ਜ਼ਿੰਦਾ ਬਚਾਇਆ ਗਿਆ, ਉਹਨਾਂ ਨੂੰ ਮਾਮੂਲੀ ਸੱਟਾਂ ਲੱਗੀਆਂ ਹਨ। 6 ਜਵਾਨ ਅਜੇ ਵੀ ਲਾਪਤਾ ਦੱਸੇ ਜਾ ਰਹੇ ਨੇ। ਤਲਾਸ਼ੀ ਮੁਹਿੰਮ ਲਗਾਤਾਰ ਜਾਰੀ ਹੈ। ਦੂਜੇ ਪਾਸੇ ਜੇਕਰ ਗੱਲ ਕਰੀਏ ਤਾਂ 30 ਮਈ ਤੋਂ ਸਿੱਕਮ ਦੇ ਲਾਚੇਨ ਅਤੇ ਲਾਚੂਨ ਦੇ ਵਿੱਚ ਫਸੇ 1000 ਤੋਂ ਵੱਧ ਸੈਲਾਨੀਆਂ ਨੂੰ ਅੱਜ ਰੈਸਕਿਊ ਕੀਤਾ ਗਿਆ। ਉੱਤਰ ਪੂਰਬੀ ਰਾਜਾਂ ਦੇ ਵਿੱਚ ਰਾਹਤ ਅਤੇ ਬਚਾਅ ਲਈ ਭਾਰਤੀ ਫੌਜ, ਹਵਾਈ ਸੈਨਾ ਅਤੇ ਅਸਮ ਰਾਈਫਲਸ ਦੇ ਜਵਾਨ ਤਾਇਨਾਤ ਕੀਤੇ ਗਏ ਹਨ। ਅਸਮ ਦੇ ਵਿੱਚ ਹੜ੍ਹਾਂ ਦੇ ਨਾਲ 3 ਲੱਖ ਤੋਂ ਵੱਧ ਲੋਕ ਪ੍ਰਭਾਵਿਤ ਹੋਏ ਨੇ। ਬ੍ਰਹਮਪੁੱਤਰ ਅਤੇ ਬਰਾਕ ਸਮੇਤ 10 ਪ੍ਰਮੁੱਖ ਨਦੀਆਂ ਖਤਰੇ ਦੇ ਨਿਸ਼ਾਨ ਤੋਂ ਉੱਪਰ ਵਹਿ ਰਹੀਆਂ ਨੇ। ਮਣੀਪੁਰ ਦੇ ਵਿੱਚ ਹੜ੍ਹਾਂ ਦੇ ਨਾਲ 19,000 ਤੋਂ ਵੱਧ ਲੋਕ ਪ੍ਰਭਾਵਿਤ ਹੋਏ ਨੇ, 3000 ਘਰਾਂ ਨੂੰ ਨੁਕਸਾਨ ਪਹੁੰਚਿਆ। ਜੇਕਰ ਤ੍ਰਿਪੁਰਾ ਦੀ ਗੱਲ ਕਰੀਏ ਤਾਂ ਹੜ੍ਹਾਂ ਦੇ ਨਾਲ 10,000 ਤੋਂ ਵੱਧ ਲੋਕ ਪ੍ਰਭਾਵਿਤ ਹੋਏ ਨੇ। ਮਿਜ਼ੋਰਮ ਦੀ ਰਾਜਧਾਨੀ ਆਈਜ਼ੋਲ ਦੇ ਸਾਰੇ ਸਕੂਲਾਂ ਨੂੰ ਤਬਾਹੀ ਕਾਰਨ ਬੰਦ ਕਰ ਦਿੱਤਾ ਗਿਆ। ਭਾਰੀ ਬਾਰਿਸ਼ ਉੱਥੇ ਹੋਈ ਸੀ, ਜਿਸ ਕਾਰਨ 2 ਜੂਨ ਨੂੰ ਸਕੂਲਾਂ ਨੂੰ ਬੰਦ ਰੱਖਿਆ ਗਿਆ। 30 ਮਈ ਤੋਂ ਬਾਅਦ ਰਾਜ ਦੇ ਵਿੱਚ ਜ਼ਮੀਨ ਖਿਸਕਣ ਦੀਆਂ 211 ਘਟਨਾਵਾਂ ਵਾਪਰੀਆਂ ਨੇ। ਮੀਂਹ ਨੇ ਇਹਨਾਂ ਰਾਜਾਂ ਦੇ ਵਿੱਚ ਇੰਨਾ ਜ਼ਿਆਦਾ ਕਹਿਰ ਮਚਾ ਦਿੱਤਾ ਹੈ ਕਿ ਧਰਤੀ ਫਟ ਰਹੀ ਹੈ, ਪਹਾੜ ਖਿਸਕ ਰਹੇ ਨੇ ਅਤੇ ਨਦੀਆਂ ਭਰ ਰਹੀਆਂ ਨੇ। ਨਦੀਆਂ ਲਗਾਤਾਰ ਉਫਾਨ ਤੇ ਨੇ। ਜੇਕਰ ਸਿੱਕਮ ਦੀ ਗੱਲ ਕਰੀਏ ਤਾਂ ਸਿੱਕਮ ਦੇ ਵਿੱਚ ਤਿਸਤਾ ਨਦੀ ਭਾਰੀ ਉਫਾਨ ਤੇ ਹੈ। ਲਗਾਤਾਰ ਤਿਸਤਾ ਨਦੀ ਦੇ ਵਿੱਚ ਪਾਣੀ ਦਾ ਪੱਧਰ ਵਧਦਾ ਜਾ ਰਿਹਾ, ਜਿਸ ਨੇ ਲੋਕਾਂ ਦੀਆਂ ਚਿੰਤਾਵਾਂ ਵੀ ਵਧਾ ਦਿੱਤੀਆਂ ਨੇ। ਤਾਂ ਲਗਾਤਾਰ ਨਦੀਆਂ ਉਫਾਨ ਤੇ ਨੇ, ਪਹਾੜ ਖਿਸਕ ਰਹੇ ਨੇ, ਧਰਤੀ ਫਟ ਰਹੀ ਹੈ। ਮਨੁੱਖ, ਫੌਜ ਅਤੇ ਸਿਸਟਮ ਸਾਰੇ ਇਸ ਦੇ ਸਾਹਮਣੇ ਬੇਵਸ ਨਜ਼ਰ ਆ ਰਹੇ ਨੇ। ਤਾਂ ਕੁਦਰਤ ਦਾ ਕਹਿਰ ਉੱਤਰ ਪੂਰਬੀ ਰਾਜਾਂ ਦੇ ਵਿੱਚ ਵਰ ਰਿਹਾ ਹੈ ਅਤੇ ਹਰ ਦਿਨ ਦੇ ਨਾਲ ਉੱਥੇ ਲੋਕਾਂ ਦੀਆਂ ਚਿੰਤਾਵਾਂ ਨੇ ਜਿਹੜੀਆਂ ਉਹ ਵੱਧ ਰਹੀਆਂ ਨੇ। ਲਗਾਤਾਰ 4 ਦਿਨਾਂ ਤੋਂ ਇਹਨਾਂ ਰਾਜਾਂ ਦੇ ਵਿੱਚ ਬਾਰਿਸ਼ ਹੋ ਰਹੀ ਹੈ, ਜਿਸ ਤੋਂ ਬਾਅਦ ਹਾਲ ਬਿਆਨ ਕਰਨਾ ਔਖਾ ਹੈ। ਜਿੱਥੇ ਦੇਖੋ ਉੱਥੇ ਹੀ ਪਾਣੀ ਹੀ ਪਾਣੀ ਨਜ਼ਰ ਆ ਰਿਹਾ ਹੈ ਤੇ ਪਾਣੀ ਦਾ ਤੇਜ਼ ਵਹਾਅ ਆਪਣੇ ਨਾਲ ਬਹੁਤ ਸਾਰੇ ਹਾਦਸੇ ਵੀ ਲੈ ਕੇ ਆ ਰਿਹਾ ਹੈ। ਉੱਤਰ ਪੂਰਬੀ ਭਾਰਤ ਦੇ ਵਿੱਚ ਲਗਾਤਾਰ ਮੀਂਹ ਦਾ ਕਹਿਰ ਜਾਰੀ ਹੈ। ਸਿੱਕਮ ਤੋਂ ਮਿਜ਼ੋਰਮ, ਅਸਮ ਤੋਂ ਮੇਘਾਲਿਆ ਤੱਕ ਹਰ ਜਗ੍ਹਾ ਜਾਂ ਤਾਂ ਅਸਮਾਨ 'ਚੋਂ ਜ਼ੋਰਦਾਰ ਮੀਂਹ ਪੈ ਰਿਹਾ ਹੈ ਜਾਂ ਜ਼ਮੀਨ ਫਟ ਰਹੀ ਹੈ। ਪਿਛਲੇ 4 ਦਿਨਾਂ ਤੋਂ ਸਿਰਫ ਮੀਂਹ ਹੀ ਨਹੀਂ ਪੈ ਰਿਹਾ, ਕੁਦਰਤ ਦਾ ਕਹਿਰ ਵੀ ਵਰ ਰਿਹਾ ਹੈ ਅਤੇ ਉੱਤਰ ਪੂਰਬੀ ਭਾਰਤ ਇਸ ਤਬਾਹੀ ਨਾਲ ਸਭ ਤੋਂ ਵੱਧ ਪ੍ਰਭਾਵਿਤ ਹੋਇਆ ਹੈ। ਤਾਂ ਇੱਕ ਬੇਹੱਦ ਹੀ ਦਰਦਨਾਕ ਖਬਰ ਇਸ ਵੇਲੇ ਸਿੱਕਮ ਤੋਂ ਸਾਹਮਣੇ ਆ ਰਹੀ ਹੈ। ਭਾਰੀ ਮੀਂਹ ਤੋਂ ਬਾਅਦ ਸਿੱਕਮ ਦੇ ਵਿੱਚ ਇੱਕ ਫੌਜੀ ਕੈਂਪ ਜ਼ਮੀਨ ਖਿਸਕਣ ਦੀ ਲਪੇਟ ਦੇ ਵਿੱਚ ਆ ਗਿਆ, ਜਿਸ ਦੇ ਵਿੱਚ 3 ਜਵਾਨਾਂ ਦੀ ਮੌਤ ਹੋ ਗਈ ਹੈ, ਜਿਨ੍ਹਾਂ ਦੀਆਂ ਲਾਸ਼ਾਂ ਬਰਾਮਦ ਕਰ ਲਈਆਂ ਗਈਆਂ ਹਨ। ਜਿਹੜੇ ਦੇਸ਼ ਦੇ ਰੱਖਿਅਕ ਹਨ, ਲੋਕਾਂ ਦੇ ਰੱਖਿਅਕ ਹਨ, ਉਹ ਵੀ ਇਸ ਤਰਾਸਦੀ ਦੇ ਅੱਗੇ ਬੇਵਸ ਦਿਖਾਈ ਦੇ ਰਹੇ ਨੇ। ਮਲਬੇ ਵਿੱਚੋਂ 4 ਲੋਕਾਂ ਨੂੰ ਜ਼ਿੰਦਾ ਬਚਾਇਆ ਗਿਆ, ਉਹਨਾਂ ਨੂੰ ਮਾਮੂਲੀ ਸੱਟਾਂ ਲੱਗੀਆਂ ਹਨ। 6 ਜਵਾਨ ਅਜੇ ਵੀ ਲਾਪਤਾ ਦੱਸੇ ਜਾ ਰਹੇ ਨੇ। ਤਲਾਸ਼ੀ ਮੁਹਿੰਮ ਲਗਾਤਾਰ ਜਾਰੀ ਹੈ। ਦੂਜੇ ਪਾਸੇ ਜੇਕਰ ਗੱਲ ਕਰੀਏ ਤਾਂ 30 ਮਈ ਤੋਂ ਸਿੱਕਮ ਦੇ ਲਾਚੇਨ ਅਤੇ ਲਾਚੂਨ ਦੇ ਵਿੱਚ ਫਸੇ 1000 ਤੋਂ ਵੱਧ ਸੈਲਾਨੀਆਂ ਨੂੰ ਅੱਜ ਰੈਸਕਿਊ ਕੀਤਾ ਗਿਆ। ਉੱਤਰ ਪੂਰਬੀ ਰਾਜਾਂ ਦੇ ਵਿੱਚ ਰਾਹਤ ਅਤੇ ਬਚਾਅ ਲਈ ਭਾਰਤੀ ਫੌਜ, ਹਵਾਈ ਸੈਨਾ ਅਤੇ ਅਸਮ ਰਾਈਫਲਸ ਦੇ ਜਵਾਨ ਤਾਇਨਾਤ ਕੀਤੇ ਗਏ ਹਨ। ਅਸਮ ਦੇ ਵਿੱਚ ਹੜ੍ਹਾਂ ਦੇ ਨਾਲ 3 ਲੱਖ ਤੋਂ ਵੱਧ ਲੋਕ ਪ੍ਰਭਾਵਿਤ ਹੋਏ ਨੇ। ਬ੍ਰਹਮਪੁੱਤਰ ਅਤੇ ਬਰਾਕ ਸਮੇਤ 10 ਪ੍ਰਮੁੱਖ ਨਦੀਆਂ ਖਤਰੇ ਦੇ ਨਿਸ਼ਾਨ ਤੋਂ ਉੱਪਰ ਵਹਿ ਰਹੀਆਂ ਨੇ। ਮਣੀਪੁਰ ਦੇ ਵਿੱਚ ਹੜ੍ਹਾਂ ਦੇ ਨਾਲ 19,000 ਤੋਂ ਵੱਧ ਲੋਕ ਪ੍ਰਭਾਵਿਤ ਹੋਏ ਨੇ, 3000 ਘਰਾਂ ਨੂੰ ਨੁਕਸਾਨ ਪਹੁੰਚਿਆ। ਜੇਕਰ ਤ੍ਰਿਪੁਰਾ ਦੀ ਗੱਲ ਕਰੀਏ ਤਾਂ ਹੜ੍ਹਾਂ ਦੇ ਨਾਲ 10,000 ਤੋਂ ਵੱਧ ਲੋਕ ਪ੍ਰਭਾਵਿਤ ਹੋਏ ਨੇ। ਮਿਜ਼ੋਰਮ ਦੀ ਰਾਜਧਾਨੀ ਆਈਜ਼ੋਲ ਦੇ ਸਾਰੇ ਸਕੂਲਾਂ ਨੂੰ ਤਬਾਹੀ ਕਾਰਨ ਬੰਦ ਕਰ ਦਿੱਤਾ ਗਿਆ। ਭਾਰੀ ਬਾਰਿਸ਼ ਉੱਥੇ ਹੋਈ ਸੀ, ਜਿਸ ਕਾਰਨ 2 ਜੂਨ ਨੂੰ ਸਕੂਲਾਂ ਨੂੰ ਬੰਦ ਰੱਖਿਆ ਗਿਆ। 30 ਮਈ ਤੋਂ ਬਾਅਦ ਰਾਜ ਦੇ ਵਿੱਚ ਜ਼ਮੀਨ ਖਿਸਕਣ ਦੀਆਂ 211 ਘਟਨਾਵਾਂ ਵਾਪਰੀਆਂ ਨੇ। ਮੀਂਹ ਨੇ ਇਹਨਾਂ ਰਾਜਾਂ ਦੇ ਵਿੱਚ ਇੰਨਾ ਜ਼ਿਆਦਾ ਕਹਿਰ ਮਚਾ ਦਿੱਤਾ ਹੈ ਕਿ ਧਰਤੀ ਫਟ ਰਹੀ ਹੈ, ਪਹਾੜ ਖਿਸਕ ਰਹੇ ਨੇ ਅਤੇ ਨਦੀਆਂ ਭਰ ਰਹੀਆਂ ਨੇ। ਨਦੀਆਂ ਲਗਾਤਾਰ ਉਫਾਨ ਤੇ ਨੇ। ਜੇਕਰ ਸਿੱਕਮ ਦੀ ਗੱਲ ਕਰੀਏ ਤਾਂ ਸਿੱਕਮ ਦੇ ਵਿੱਚ ਤਿਸਤਾ ਨਦੀ ਭਾਰੀ ਉਫਾਨ ਤੇ ਹੈ। ਲਗਾਤਾਰ ਤਿਸਤਾ ਨਦੀ ਦੇ ਵਿੱਚ ਪਾਣੀ ਦਾ ਪੱਧਰ ਵੱਧਦਾ ਜਾ ਰਿਹਾ, ਜਿਸ ਨੇ ਲੋਕਾਂ ਦੀਆਂ ਚਿੰਤਾਵਾਂ ਵੀ ਵਧਾ ਦਿੱਤੀਆਂ ਨੇ। ਤਾਂ ਲਗਾਤਾਰ ਨਦੀਆਂ ਉਫਾਨ ਤੇ ਨੇ, ਪਹਾੜ ਖਿਸਕ ਰਹੇ ਨੇ, ਧਰਤੀ ਫਟ ਰਹੀ ਹੈ। ਮਨੁੱਖ, ਫੌਜ ਅਤੇ ਸਿਸਟਮ ਸਾਰੇ ਇਸ ਦੇ ਸਾਹਮਣੇ ਬੇਵਸ ਨਜ਼ਰ ਆ ਰਹੇ ਨੇ। ਤਾਂ ਕੁਦਰਤ ਦਾ ਕਹਿਰ ਉੱਤਰ ਪੂਰਬੀ ਰਾਜਾਂ ਦੇ ਵਿੱਚ ਵਰ ਰਿਹਾ।